ਮੈਂ Dr 13 Kaur, ਰਾਸ਼ੀ 13 Kaur ਲੈ ਕੇ ਹਾਜ਼ਰ ਹਾਂ ਅੱਜ ਦੀ ਦੂਸਰੀ ਨਵੀਂ ਵੀਡੀਓ। ਕਾਰਨ ਕੱਲ ਹੋਣ ਜਾ ਰਿਹਾ ਹੈ ਇੱਕ ਅਦਭੁਤ ਸੰਜੋਗ, ਜਿਸ ਕਰਕੇ ਮੇਰੇ ਕੋਲੋਂ ਰਿਹਾ ਨਹੀਂ ਗਿਆ ਕਿ ਮੈਂ ਆਪਣੀ ਫੈਮਿਲੀ, ਆਪਣੇ ਪਰਿਵਾਰ, ਆਪਣੇ ਸਬਸਕ੍ਰਾਈਬਰਸ ਲਈ ਇੱਕ ਸਰਪ੍ਰਾਈਜ਼ ਵੀਡੀਓ ਬਣਾਉਣੀ ਹੈ। ਸਾਥੀਓ, ਕੱਲ 24 ਸਾਲਾਂ ਬਾਅਦ ਇੱਕ ਅਦਭੁਤ ਘਟਨਾ ਘਟਣ ਜਾ ਰਹੀ ਹੈ, ਕਿਉਂਕਿ ਸਵੇਰੇ 26 ਜੁਲਾਈ 2025 ਹੈ, ਆ ਰਿਹਾ ਹੈ ਵਿਰਲਾ ਗਜਲਕਸ਼ਮੀ ਰਾਜਯੋਗ, ਜਦੋਂ ਸ਼ੁੱਕਰ ਗ੍ਰਹਿ ਮਿਥੁਨ ਰਾਸ਼ੀ 'ਚ ਦਾਖਲ ਹੋ ਕੇ ਬ੍ਰਹਿਸਪਤੀ ਨਾਲ ਮਿਲੇਗਾ। ਇਹ ਸੰਜੋਗ ਤੁਹਾਨੂੰ ਧਨ, ਰਿਸ਼ਤੇ ਤੇ ਕਾਮਯਾਬੀਆਂ ਦੇ ਸੁਨਹਿਰੀ ਮੌਕੇ ਲਿਆ ਕੇ ਦੇਵੇਗਾ। ਅਸਲ 'ਚ ਨਾ ਗਜਲਕਸ਼ਮੀ ਰਾਜਯੋਗ ਬਣਦਾ ਕਦੋਂ ਆ? ਇਹ ਬ੍ਰਹਿਸਪਤੀ ਆਲਰੇਡੀ ਮਿਥੁਨ ਰਾਸ਼ੀ 'ਚ ਸੀਗਾ, ਨਾਲ ਸ਼ੁੱਕਰ ਮਿਲ ਜਾਏਗਾ, ਉਦੋਂ ਇਹ ਬਣਦਾ ਆ ਔਰ ਕਾਫੀ ਸਾਲਾਂ ਬਾਅਦ ਬਣ ਰਿਹਾ। ਇਸ ਕਰਕੇ ਤੁਸੀਂ ਧਿਆਨ ਨਾਲ ਇਹ ਰਾਸ਼ੀਆਂ ਸੁਣਨੀਆਂ ਆਪਣੀ ਆਪਣੀ। ਇਹ ਯੋਗ ਕਿਉਂਕਿ ਸ਼ੁੱਕਰ ਧਨ, ਸੁੰਦਰਤਾ ਤੇ ਪਿਆਰ ਦਾ ਪ੍ਰਤੀਕ ਹੈ ਤੇ ਬ੍ਰਹਿਸਪਤੀ ਗਿਆਨ, ਕਿਸਮਤ ਤੇ ਵਾਧੇ ਵਿਕਾਸ ਦਾ ਪ੍ਰਤੀਕ ਹੈ। ਦੋਨਾਂ ਦਾ ਹੋ ਗਿਆ ਮਿਲਾਪ। ਦੋਨੋਂ ਜਦੋਂ ਸ਼ੁਭ ਗ੍ਰਹਿ ਇਕੱਠੇ ਹੋਣਗੇ ਤਾਂ ਲਾ ਦੇਣਗੇ ਲਹਿਰਾਂ ਬਹਿਰਾਂ ਔਰ ਬੜੀ ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲਣੀ ਹੈ। ਪਰ ਇਸ ਦਾ ਸਭ ਤੋਂ ਵੱਧ ਲਾਭ ਉਹ ਰਾਸ਼ੀਆਂ ਲੈ ਜਾਣਗੀਆਂ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਸ਼ੁੱਕਰ ਤੇ ਬ੍ਰਹਿਸਪਤੀ ਸ਼ੁਭ ਘਰਾਂ 'ਚ ਹੋਣਗੇ ਜਾਂ ਜਿਨ੍ਹਾਂ ਲਈ ਇਹ ਟ੍ਰਾਂਜ਼ਿਟ ਕੇਂਦਰ ਤ੍ਰਿਕੋਣ ਘਰਾਂ 'ਚ ਆ ਰਿਹਾ ਹੈ। ਇਸ ਗੋਚਰ 2025 'ਚ ਮਿਥੁਨ, ਸਿੰਘ, ਕੁੰਭ, ਮੀਨ ਚਾਰ ਰਾਸ਼ੀਆਂ ਨੇ। ਮਿਥੁਨ, ਸਿੰਘ, ਕੁੰਭ, ਮੀਨ, ਇਹਨਾਂ ਲਈ ਬਹੁਤ ਸ਼ੁਭ ਨਤੀਜੇ ਮਿਲਣੇ ਆ। ਉਹ ਇਹ ਨਹੀਂ ਕਿ ਹੋਰ ਰਾਸ਼ੀਆਂ ਵਾਲਿਆਂ ਨੂੰ ਮੈਂ ਨਾਰਾਜ਼ ਕਰ ਦੇਣਾ, ਨਹੀਂ ਜੀ, ਸਾਰਿਆਂ ਲਈ ਕੁਝ ਨਾ ਕੁਝ ਪੋਜ਼ਿਟਿਵ ਲਾਭ ਮਿਲਣਾ ਹੀ ਮਿਲਣਾ। ਸੋ ਕਿਸੇ ਲਈ ਵਾਧਾ, ਕਿਸੇ ਲਈ ਘਾਟਾ, ਨਿਰਾਸ਼ ਨਹੀਂ ਹੋਣਾ। ਮੈਂ ਦੱਸਣ ਜਾ ਰਹੀ ਹਾਂ 12 ਰਾਸ਼ੀਆਂ ਉੱਪਰ ਇਸ ਗਜਲਕਸ਼ਮੀ ਯੋਗ ਦਾ ਪ੍ਰਭਾਵ ਕੀ ਹੈ। ਸੋ ਇਹ ਲਾਗੂ ਹੋਏਗਾ ਕੱਲ੍ਹ ਤੋਂ। ਮੇਖ ਰਾਸ਼ੀ ਵਾਲਿਓ, ਇਹ ਸਮਾਂ ਧਨ ਵਾਧੇ ਤੇ ਨਵੀਆਂ ਨੌਕਰੀਆਂ ਦੇ ਮੌਕੇ ਲਿਆਏਗਾ। ਕਾਰੋਬਾਰੀਆਂ ਲਈ ਵੱਡੇ ਵੱਡੇ ਕੰਟਰੈਕਟ ਮਿਲਣ ਦੇ ਸੰਕੇਤ ਨੇ। ਪਿਆਰ ਤੇ ਰਿਸ਼ਤਿਆਂ ਵਿੱਚ ਨਵੀਂ ਮਿਠਾਸ ਆਏਗੀ। ਬ੍ਰਿਖ ਰਾਸ਼ੀ ਵਾਲਿਓ, ਤੁਹਾਡੇ ਕੈਰੀਅਰ ਦੇ ਵਿੱਚ ਚਮਕ ਆਏਗੀ। ਕੈਰੀਅਰ ਚਮਕ ਗਿਆ ਤੇ ਆਰਥਿਕ ਲਾਭ ਹੋਣਾ ਯਕੀਨੀ ਹੈ। ਸ਼ਾਪਿੰਗ ਕਰਨ ਦਾ ਮਨ ਬਣੇਗਾ, ਗਹਿਣੇ ਜਾਂ ਗੋਲਡ ਖਰੀਦੋਗੇ ਜਾਂ ਪ੍ਰਾਪਰਟੀ ਖਰੀਦੋਗੇ, ਇਹਦੇ ਵਿੱਚ ਲਾਭ ਮਿਲੇਗਾ। ਪਰਿਵਾਰਕ ਖੁਸ਼ੀਆਂ 'ਚ ਵਾਧਾ ਹੋਏਗਾ। ਮਿਥੁਨ ਰਾਸ਼ੀ ਵਾਲਿਓ, ਤੁਹਾਡੀ ਰਾਸ਼ੀ 'ਚ ਬਣ ਰਿਹਾ ਇਹ ਯੋਗ, ਇਸ ਲਈ ਤੁਹਾਨੂੰ ਤਾਂ ਮੌਜਾਂ ਹੀ ਮੌਜਾਂ। ਤੁਹਾਡੇ ਪੰਜੇ ਉਂਗਲਾਂ ਘਿਓ 'ਚ ਤੇ ਸਿਰ ਕੜਾਹੇ 'ਚ ਆ। ਤੁਹਾਡੇ ਨੇਮ ਫੇਮ ਪ੍ਰਸਿੱਧੀ ਮਿਲਣੀ ਹੈ। ਨਵੇਂ ਰਿਸ਼ਤਿਆਂ ਦੀ ਸ਼ੁਰੂਆਤ ਹੋ ਸਕਦੀ ਹੈ, ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਖੁਸ਼ੀ 'ਚ ਫੁੱਲੇ ਨਹੀਂ ਸਮਾਉਣਾ ਤੇ ਗਲਤੀਆਂ ਹੋਣਗੀਆਂ। ਆਪਣੇ ਫੈਸਲੇ ਸੋਚ ਸਮਝ ਕੇ ਕਰਿਓ। ਕਰਕ ਰਾਸ਼ੀ ਵਾਲਿਓ, ਆਤਮਿਕ ਸੁੱਖ ਮਿਲੇਗਾ, ਵਿਦੇਸ਼ ਦਾ ਲਾਭ ਮਿਲੇਗਾ। ਜਿਹੜੀਆਂ ਚਿੱਤ ਵੀ ਨਹੀਂ ਸੀ ਕਿਤੇ ਰੁਕਿਆ ਹੋਇਆ ਧਨ, ਉਸ ਦੀ ਪ੍ਰਾਪਤੀ ਹੋ ਜਾਣੀ ਹੈ। ਕਈ ਵਾਰੀ ਉਧਾਰ ਸੁਧਾਰ ਲਿਆ ਹੁੰਦਾ ਕਿਸੇ ਨੇ, ਕੋਈ ਦੇ ਨਹੀਂ ਰਿਹਾ, ਉਹ ਅਚਨਚੇਤ ਤੁਹਾਨੂੰ ਪ੍ਰਾਪਤ ਹੋ ਜਾਣਾ। ਪਰ ਖਰਚਿਆਂ ਤੇ ਕੰਟਰੋਲ ਰੱਖੋਗੇ। ਜਿੱਡੀ ਚਾਦਰ ਹੈ ਉੱਡਾ ਹੀ ਪੈਰ ਪਸਾਰਨਾ। ਸਿੰਘ ਰਾਸ਼ੀ ਵਾਲਿਓ, ਧਨ, ਪ੍ਰੇਮ, ਪ੍ਰਤਿਸ਼ਠਾ ਸਭ ਕੁਝ ਵਧੇਗਾ। ਰੋਮਾਂਟਿਕ ਰਿਸ਼ਤਿਆਂ 'ਚ ਮਜ਼ਬੂਤੀ ਆਉਣੀ ਹੈ। ਨਵੇਂ ਕਾਰੋਬਾਰੀ ਸਾਥੀ ਤੁਹਾਨੂੰ ਮਿਲਣਗੇ। ਨਵਾਂ ਆਗਾਜ਼, ਨਵੀਂ ਸ਼ੁਰੂਆਤ।
ਕੰਨਿਆ ਰਾਸ਼ੀ ਵਾਲਿਓ, ਕੈਰੀਅਰ ਵਿੱਚ ਵੱਡੇ ਬਦਲਾਅ ਦਾ ਯੋਗ ਬਣ ਰਿਹਾ। ਇਸ ਗਜਲਕਸ਼ਮੀ ਯੋਗ ਕਰਕੇ ਨੌਕਰੀ ਬਦਲਣ ਦੇ ਚਾਂਸ ਵੀ ਹਨ। ਸਿਹਤ ਸੁਧਾਰ ਹੋ ਜਾਣਾ, ਫਿਕਰ ਨਹੀਂ ਕਰਨਾ, ਤੁਹਾਡੇ ਰੁਕੇ ਹੋਏ ਕੰਮ ਪੂਰੇ ਹੋਣਗੇ। ਤੁਲਾ ਰਾਸ਼ੀ ਵਾਲਿਓ, ਤੁਲਾ ਰਾਸ਼ੀ ਵਾਲੇ ਹੁੰਦੇ ਹੀ ਆਰਟਿਸਟ ਨੇ, ਸ਼ੁੱਕਰ ਰਾਸ਼ੀ ਸੁਆਮੀ ਹੈ, ਇਸ ਕਰਕੇ ਤੁਹਾਡੇ ਅੰਦਰ ਰਚਨਾਤਮਕਤਾ, ਆਰਟ, ਲਵ ਲਾਈਫ 'ਚ ਸੁਨਹਿਰੇ ਮੌਕੇ ਤੁਹਾਨੂੰ ਮਿਲਣ ਜਾ ਰਹੇ ਆ। ਵਿਦਿਆਰਥੀਆਂ ਨੂੰ ਸਫਲਤਾ ਮਿਲ ਜਾਣੀ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਤੁਹਾਨੂੰ ਵੀ ਘਰੇਲੂ ਸੁੱਖ ਤੇ ਪ੍ਰਾਪਰਟੀ ਲਾਭ ਦੇ ਸੰਕੇਤ ਮਿਲ ਰਹੇ ਆ। ਘਰ ਦੇ ਮਾਹੌਲ ਵਿੱਚ ਖੁਸ਼ੀਆਂ ਵਧਣਗੀਆਂ। ਧਨੁ ਰਾਸ਼ੀ ਵਾਲਿਓ, ਭਰਾ ਭੈਣਾਂ ਨਾਲ ਰਿਸ਼ਤੇ ਮਿੱਠੇ ਹੋਣਗੇ। ਰੱਖੜੀ ਨੇੜੇ ਆ ਰਹੀ ਹੈ, ਵਧੀਆ ਗੱਲ ਆ, ਭਰਾ ਭੈਣ ਲੱਭਦੇ ਨਹੀਂ। ਸੋ ਯਾਤਰਾ ਤੋਂ ਲਾਭ ਹੋਏਗਾ, ਕਾਰੋਬਾਰ 'ਚ ਨਵੇਂ ਸੌਦੇ ਹੋ ਸਕਦੇ ਹਨ। ਮਕਰ ਰਾਸ਼ੀ ਵਾਲਿਓ, ਵਿੱਤੀ ਰੁਕਾਵਟਾਂ ਦੂਰ ਹੋਣਗੀਆਂ, ਸਾਈਡ ਇਨਕਮ 'ਚ ਵਾਧਾ ਹੋਏਗਾ, ਰੁਕਿਆ ਧਨ ਵਾਪਸ ਆ ਸਕਦਾ ਹੈ। ਕੁੰਭ ਰਾਸ਼ੀ ਵਾਲਿਓ, ਆਪਣੇ ਆਤਮ ਵਿਸ਼ਵਾਸ 'ਚ ਤੁਹਾਡੇ ਵਾਧਾ ਹੋ ਜਾਣਾ ਹੈ। ਆਪਣੀ ਚਮਕ ਦਮਕ ਕਾਇਮ ਰੱਖਦਿਆਂ ਹੋਇਆਂ ਤੁਹਾਨੂੰ ਧਨ ਲਾਭ ਦੇ ਵੀ ਸੰਕੇਤ ਨੇ। ਆਖਰੀ ਰਾਸ਼ੀ ਹੈ ਮੀਨ। ਮੀਨ ਰਾਸ਼ੀ ਵਾਲਿਓ, ਅਚਾਨਕ ਧਨ ਲਾਭ ਤੇ ਰੁਕਿਆ ਹੋਇਆ ਕੋਈ ਪੈਂਡਿੰਗ ਕੰਮ ਜਿਹਦੀ ਤੁਹਾਨੂੰ ਚਿਰਾਂ ਤੋਂ ਉਡੀਕ ਸੀ ਕਿ ਪੂਰਾ ਨਹੀਂ ਹੋ ਰਿਹਾ, ਹਰ ਰੋਜ਼ ਬੈਲ ਘਰ ਦੀ ਡੋਰ ਬੈਲ ਵੱਜਦੀ ਹੈ, ਡਾਕੀਆ ਆ ਨਹੀਂ ਰਿਹਾ, ਉਹ ਪੈਂਡਿੰਗ ਕੰਮ ਪੂਰਾ ਹੋ ਜਾਣਾ, ਪਰਿਵਾਰਕ ਖੁਸ਼ਹਾਲੀ ਵਧੇਗੀ। ਤੁਸੀਂ ਸਰਬ ਸਾਂਝੇ ਤਿੰਨ ਉਪਾਅ ਕਰ ਲਿਓ ਫਿਰ ਵੀ ਇਸ ਗਜਲਕਸ਼ਮੀ ਯੋਗ 'ਚ ਤੁਸੀਂ ਸੌਖੇ ਸੌਖੇ ਉਪਾਅ ਨੇ। ਨੰਬਰ 1, ਹਰ ਰੋਜ਼ ਤੁਸੀਂ ਜਾਂ ਕਹਿ ਲਓ ਸ਼ੁੱਕਰਵਾਰ ਦੇ ਸ਼ੁੱਕਰਵਾਰ ਤੁਸੀਂ ਇੱਕ ਮਾਲਾ 108 ਵਾਰ ਜਿਹੜੀ ਕੱਢਣੀ ਹੈ, ਓਮ ਸ਼੍ਰੀਮ ਹਰੀਮ ਸ਼੍ਰੀਮ ਮਹਾਲਕਸ਼ਮੀ ਨਮः, ਓਮ ਸ਼੍ਰੀਮ ਹਰੀਮ ਸ਼੍ਰੀਮ ਮਹਾਲਕਸ਼ਮੀ ਨਮः, ਇਹਦਾ ਮੰਤਰ ਕਰਨਾ, ਇੱਕ ਮਾਲਾ ਕੱਢ ਲਓ 800 108 ਵਾਰ। ਸੋ ਗੁਲਾਬ ਦੇ ਕੁਝ ਫੁੱਲ ਲੈਣੇ ਆ ਚਿੱਟੇ ਕੱਪੜੇ ਦੇ ਵਿੱਚ ਤੇ ਖੁਸ਼ਬੂਦਾਰ ਇਤਰ, ਇਹ ਤਿੰਨ ਚੀਜ਼ਾਂ ਤੁਸੀਂ ਕਿਸੇ ਨੂੰ ਵੀ ਚੈਰਿਟੀ 'ਚ ਦੇ ਸਕਦੇ ਹੋ। ਸ਼ੁੱਕਰ ਤੇ ਗੁਰੂ ਦੀ ਰਿਸਪੈਕਟ ਕਰਨੀ ਹੈ ਕਿਉਂਕਿ ਦੋ ਬੜੇ ਮਹਾਨ ਗ੍ਰਹਿ ਨੇ। ਇਹਨਾਂ ਲਈ ਗੰਗਾ ਜਲ ਛਿੜਕੋ ਘਰ 'ਚ, ਲਕਸ਼ਮੀ ਦੀ ਆਰਾਧਨਾ ਕਰੋ। ਸੋ ਇਹ ਯੋਗ ਖਾਸ ਕਰਕੇ ਮਿਥੁਨ, ਸਿੰਘ, ਕੁੰਭ ਤੇ ਮੀਨ ਰਾਸ਼ੀ ਵਾਲਿਆਂ ਲਈ ਵਧੀਆ ਹੈ। ਇਸ ਕਰਕੇ ਆਪਣੀ ਰਾਸ਼ੀ ਅਨੁਸਾਰ ਉਪਾਅ ਕਰੋ ਤੇ ਸੁਨਹਿਰੇ ਮੌਕੇ ਦਾ ਪੂਰਾ ਪੂਰਾ ਲਾਭ ਉਠਾਓ। ਇਹ ਗਜਲਕਸ਼ਮੀ ਯੋਗ ਤੁਹਾਡੇ ਜੀਵਨ 'ਚ ਅਣਮੁੱਲੇ ਜਿਹੜੇ ਬੰਦ ਦਰਵਾਜ਼ੇ ਨੇ ਉਹ ਖੋਲ੍ਹ ਦੇਗਾ। ਇਸ ਗੋਲਡਨ ਪੀਰੀਅਡ ਦਾ ਲਾਭ ਲੈਣ ਲਈ ਤੁਸੀਂ ਕੁਝ ਨਾ ਕੁਝ ਡੋਨੇਟ ਕਰਦੇ ਰਹਿਣਾ। ਜੇ ਤੁਸੀਂ ਚਾਹੁੰਦੇ ਹੋ ਕਿ ਕਿਸਮਤ ਦੇ ਦਰਵਾਜ਼ੇ ਹੋਰ ਤੇਜ਼ੀ ਨਾਲ ਖੁੱਲ੍ਹਣ ਤੇ ਅੱਜ ਹੀ ਧਨ ਤੇ ਪ੍ਰੇਮ ਨੂੰ ਖਿੱਚਣ ਵਾਲੇ ਇਹਨਾਂ ਮੰਤਰਾਂ ਤੇ ਜਿਹੜੇ ਮੈਂ ਟਿਪਸ ਦਿੱਤੇ ਆ ਉਹਨਾਂ ਨਾਲ ਆਪਣਾ ਜੀਵਨ ਪੋਲਿਸ਼ਡ ਕਰ ਲਓ, ਚਮਕਾ ਲਓ। ਤੁਹਾਡੇ ਹੱਥ ਵੱਸ ਆ ਜੀ, ਕਰਨਾ ਤੁਸੀਂ ਆ, ਮੈਂ ਤਾਂ ਦੱਸਣ ਲਈ ਰਾਹ ਤੁਹਾਡੇ ਲਈ ਰਾਹ ਦਸੇਰਾ ਬਣੀ ਆ। ਕਰੀ ਜਾਓਗੇ ਤਾਂ ਸੁਖੀ ਰਹੋਗੇ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਰਾਏ ਕਮੈਂਟ 'ਚ ਦੱਸੋ, ਨਾਲ ਹੀ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਫਿਰ ਇੱਕ ਨਵੇਂ ਦਿਲਚਸਪ ਟੌਪਿਕ ਨਾਲ, ਉਦੋਂ ਤੱਕ ਰੱਖੋ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਬਹੁਤ ਸਾਰਾ ਖਿਆਲ। Till then, bye bye.